ਆ ਵੇਖੋ ਕਿਵੇਂ ਪੈਟਰੋਲ ਪੰਪਾਂ ਦੇ ਉੱਤੇ ਲੋਕਾਂ ਦੇ ਨਾਲ ਸ਼ਰੇਆਮ ਲੁੱਟ ਤੇ ਸਕੈਮ ਹੁੰਦਾ ਹੈ ਤੇ ਜਦੋਂ ਇੱਕ ਪੱਤਰਕਾਰ ਦੇ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ ਤਾਂ ਅੱਗੋਂ ਦੇਖੋ ਬੰਦਾ ਕਿਵੇਂ ਉਸਦੇ ਗਲ ਪੈ ਗਿਆ। ਦਰਅਸਲ ਤਸਵੀਰਾਂ ਲੁਧਿਆਣਾ ਦੀਆਂ ਨੇ, ਜਿੱਥੇ ਜਿੱਥੇ ਪਾਰਕਿੰਗ ਨੂੰ ਲੈ ਕੇ ਪੈਟਰੋਲ ਪੰਪ ਦੀ ਵਰਦੀ ਪਾਏ ਹੋਏ ਇਸ ਸ਼ਖਸ ਦੇ ਵੱਲੋਂ ਕਿਵੇਂ ਵੱਡਾ ਸਕੈਮ ਕੀਤਾ ਜਾ ਰਿਹਾ ਸੀ ਤੇ ਪਰ ਅੱਗੋਂ ਇਸ ਨੂੰ ਇੱਕ ਪੱਤਰਕਾਰ ਟੱਕਰ ਜਾਂਦਾ ਹੈ। ਪੱਤਰਕਾਰ ਦੇ ਨਾਲ ਇਸ ਦੀ ਜੰਮ ਕੇ ਬਹਿਸਬਾਜ਼ੀ ਹੁੰਦੀ ਹੈ, ਜਿਸ ਦੀਆਂ ਕਿ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈਆਂ ਨੇ।
ਹਾਂ ਬਾਈ, ਦਿਖਾ ਦਿਖਾ ਪਰਚੀ ਦਿਖਾ ਫਿਰ।
ਆ ਆ ਸਾਹਮਣੇ ਪਰਚੀ ਮੇਰੇ।
ਕੀ ਨਾਮ ਆ ਤੇਰਾ?
ਕਾਦੀ ਇਹ ਇਹ ਕਾਦੀ ਇਹ ਕਾਦੀ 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 ਵੀਡੀਓ?
ਪੱਤਰਕਾਰ ਆ, ਪੱਤਰਕਾਰ ਆ, ਪੱਤਰਕਾਰ ਆ ਮੈਂ, ਪੱਤਰਕਾਰ ਆ।
ਹਾਂ, ਤਾਂ ਫਿਰ ਪ- ਪੱਤਰਕਾਰ ਹੈ ਤਾਂ ਕੀ ਹੋ ਗਿਆ?
ਪਿੱਛੇ ਹੋ ਕੇ ਖੜ ਜਾ, ਤਗੜਾ ਨਹੀਂ ਹੈਗਾ ਮੇਰੇ ਨਾਲੋਂ।
ਨਹੀਂ ਨਹੀਂ, ਤਾਂ ਤਾਂ ਕੀ ਹੋ ਗਿਆ?
ਆ ਪਰਚੀ ਫਿਰ ਪੰਜਾਹ ਰੁਪਏ ਕਾਹਦੇ ਮੰਗਦਾ ਆ?
ਪੱਤ ਪੱਤਰਕਾਰ ਹੈ ਤਾਂ ਮੈਂ ਪਾਰਕਿੰਗ ਮੰਗ ਲਿਆ, ਏਦਾਂ ਹੀ ਥੋੜੀ ਦੇ ਦੂੰਗਾ।
ਫਿਰ ਠੀਕ ਆ, ਦਿਖਾ ਫਿਰ। ਆ ਫਿਰ ਦਿਖਾ ਤਾਂ ਦੇ ਲੈ ਫਿਰ, ਦਿਖਾ ਫਿਰ ਉਰੇ।
ਹਾਂ, ਫਿਰ ਪਰਚੀ ਹੈਗੀ ਹਾਲ ਹੈ, ਇਹ ਇਹਦਾ ਵੀਡੀਓ ਬਣਾ ਲਓ, ਇੱਥੇ ਲੈ ਲੈ।
ਕਾਹਦੀ ਆ ਫਿਰ? ਦਿਖਾ ਇੱਥੇ।
ਕੀ ਹੈ?
ਕੌਣ ਆ ਮਾਲਕ ਇਹਦਾ? ਨੰਬਰ ਨੰਬਰ ਇੱਥੇ ਕਿ- ਕਿਹੜਾ ਨੰਬਰ ਨੰਬਰ ਇੱਥੇ ਲਿਖਾ।
ਆਹ ਪੰਪ ਵਾਲੇ ਨੇ, ਪੰਪ ਵਾਲੇ ਨੇ ਸਾਰਾ ਕੁਝ ਹੈਗਾ, ਗੱਲ ਕਰ ਲਿਓ।
ਚੱਲ ਆ ਜਾ ਫਿਰ ਪੰਪ ਵਾਲਿਆਂ ਕੋਲੇ ਚੱਲ, ਮਾਲਕਾਂ ਕੋਲੇ ਚੱਲ।
ਮੈਂ- ਮੈਂ ਗੱਲ ਕਰਾ ਦਿੰਦਾ, ਬੁਲਾ ਦਿੰਦਾ, ਬੁਲਾ ਦਿੰਦਾ, ਮੈਂ ਗੱਲ ਕਰਾ ਦਿੰਦਾ।
ਚੱਲ ਫੋਨ ਤੇ ਆ ਜਾ ਉੱਥੇ, ਚੱਲ ਫਿਰ ਉੱਥੇ ਆਓ ਫਿਰ।
ਇੱਕ ਮਿੰਟ। ਉੱਥੇ ਥੋੜੀ ਨਾ ਜਾਣਾ, ਮਾਲਕਾਂ ਨੂੰ ਬੁਲਾਵਾਂਗੇ, ਮਾਲਕ ਨੂੰ ਬੁਲਾ ਦਿੰਦਾ ਵੀਰੇ, ਵੀਰੇ ਮਾਲਕ ਨੂੰ ਬੁਲਾ ਦਿੰਦਾ।
ਹੁਣ ਤੂੰ ਆਏ ਨਾ ਕਰ ਮੇਰਾ ਵੀਰ। ਨਾਮ ਕੀ ਆ ਤੇਰਾ? ਨਾਮ ਕੀ ਆ ਤੇਰਾ?
ਮੇਰੇ ਨਾਲ ਤਾਂ ਕੀ ਲੈਣਾ ਦੇਣਾ?
ਫਿਰ ਤੇ ਇੱਥੇ ਤੈਨੂੰ ਅਧਿਕਾਰ ਕਾ ਤੈਨੂੰ ਅਧਿਕਾਰ ਕਾਹਦਾ?
ਉਹ ਮਾਲਕ ਨੇ ਮੈਨੂੰ ਮੈਨੂੰ ਮਾਲਕ ਨੇ ਇੱਥੇ ਖੜਾਇਆ ਪਾਰਕਿੰਗ ਵਾਸਤੇ, ਮੈਂ ਪਾਰਕਿੰਗ ਲੈ ਰਿਹਾ, ਇਹਨਾਂ ਦੀ ਪਾਰਕਿੰਗ ਨਹੀਂ ਹੈਗਾ ਇਹ।
ਅੱਛਾ, ਇਹ ਪਾਰਕਿੰਗ ਤਾਂ ਪਾਰਕਿੰਗ ਗੱਲ ਗੱਲ ਸੁਣ ਲਾ,
ਹਾਂਜੀ, ਕੀ ਹੈ?
ਉਹਨਾਂ ਦੀ ਕਿਹੜੀ ਪਾਰਕਿੰਗ?
ਪਰਸ ਨੇ ਪਰਸ ਉਹਨਾਂ ਦੀ ਉਧਰ ਪਿੱਛੇ ਆ, ਉਹ ਫ੍ਰੀ ਪਾਰਕਿੰਗ ਹੈ, ਉਹ ਫ੍ਰੀ ਪਾਰਕਿੰਗ ਹੈ।
ਅੱਛਾ, ਲਿਆ ਤੇਰੇ ਮਾਲਕਾਂ ਨਾਲ ਕਰਾ ਗੱਲ ਫਿਰ। ਚੱਲ ਫਿਰ ਆ ਜਾ ਫਿਰ।
ਮਾਲਕਾਂ ਨਾਲ ਗੱਲ ਕਰ ਲਓ, ਮੈਂ ਹੁਣੇ ਹੁਣੇ ਗੱਲ ਕਰਾ ਦਿੰਦਾ।
ਨਾਮ ਬੋਲ, ਕੀ ਆ ਤੇਰਾ? ਨਾਮ ਕੀ ਆ ਤੇਰਾ? ਚੱਲ। ਤੁਸੀਂ ਬਾਈ ਜੀ ਦੇਤੇ ਪੈਸੇ?
ਦੋ ਸੌ ਮੰਗਦੇ ਨੇ।
ਦੋ ਸੌ ਰੁਪਏ ਗੱਡੀ ਦਾ।
ਹਾਂਜੀ, ਦੋ ਸੌ ਰੁਪਈਆ ਗੱਡੀ ਦਾ।
ਠੀਕ ਹੈ ਜੀ,
ਮੋਟਰਾਂ ਦਾ ਕਿੰਨਾ? ਪੰਜਾਹ ਰੁਪਏ।
ਪੰਜਾਹ ਰੁਪਏ ਬਾਈ। ਪਰਚੀ ਦੇਖ ਲਓ।
ਜੈ ਜੈ ਕਰ ਲਾ ਬਾਈ।
ਨਾ ਨਾ ਕਰਦੇ ਆਪਾਂ, ਚਲੋ ਅੰਦਰ ਵੀਡੀਓ ਬਣਾਉਣੀ ਸੀ ਆਪਾਂ, ਪਹਿਲਾਂ ਇਹਦੀ ਉਹ ਬਣਾ ਲੈਂਦੇ ਆ।
ਹੈਲੋ ਆ ਵੀਰ ਜੀ, ਇੱਕ ਪੱਤਰਕਾਰ ਆਏ ਹੋਏ ਆ, ਇਹਨਾਂ ਨੇ ਵੀਡੀਓ ਬਣਾਉਣ ਲੱਗੇ ਹੋਏ ਆ, ਕਹਿੰਦੇ ਵੀ ਕਾਹਦੀ ਪਾਰਕਿੰਗ ਲੈਂਦੇ ਹੋ ਤੁਸੀਂ?
ਕੀ ਨਾਮ ਆ ਤੇਰੇ ਮਾਲਕਾਂ ਦਾ ਬਾਈ?
ਆਏ ਸਕੂਟਰੀ ਲੈ ਕੇ ਆਏ, ਪੰਜਾਹ ਰੁਪਏ ਮੰਗਿਆ ਇਹਨਾਂ ਨੇ, ਕਹਿੰਦੇ ਮਾਲਕ ਨੂੰ ਬੁਲਾ, ਇਹ ਕਰੋ ਕਰ। ਆ ਦੇਖਿਓ ਮਾੜਾ ਜਿਹਾ, ਆ ਗੱਲ ਕਰੋ ਮਾਲਕ।
ਹਾਂ ਜੀ ਬਾਈ ਜੀ, ਕੀ ਨਾਮ ਆ ਜੀ? ਇੱਕ ਮਿੰਟ। ਹਾਂਜੀ,
ਬਾਈ ਜੀ, ਇਹਦਾ ਪ੍ਰਾਈਵੇਟ ਪ੍ਰਾਪਰਟੀ ਦੇ ਵਿੱਚ ਅਸੀਂ ਕੁਝ ਵੀ ਕਰ ਸਕਦੇ ਹਾਂ। ਕੋਈ ਤੁਹਾਡੇ ਤੋਂ ਪੁੱਛ
ਇਹ ਇੱਥੇ ਬਾਈ ਜੀ ਲਿਖ ਕੇ ਤਾਂ ਲਾਇਆ ਨਹੀਂ ਹੋਇਆ ਉਹਦਾ ਐਕਟਿੰਗ ਚ ਇੱਧਰ
ਕੌਣ ਕਹਿੰਦਾ ਤੇ ਪਾਰਕਿੰਗ ਵਾਲਾ ਅਹ, ਇਹਨਾਂ ਦੀ ਪਾਰਕਿੰਗ ਪਾਰਕਿੰਗ ਵਾਲਾ ਇਹਨਾਂ ਨੇ ਕਿੱਥੇ ਲਿਖ ਕੇ ਲਾਇਆ ਹੋਇਆ ਵੀ ਇਹਨਾਂ ਦੀ ਪਾਰਕਿੰਗ ਹੈ?
ਆ। ਇਹ ਤੁਸੀਂ ਵੈਸੇ ਪ੍ਰਾਈਵੇਟ ਤਾਂ ਤੁਸੀਂ ਵੀ ਨਹੀਂ ਲਿਖ ਕੇ ਲਾਇਆ ਹੋਇਆ ਵੀ ਇਹ ਪਾਰਕਿੰਗ ਆ ਜੀ। ਨਾਮ ਕੀ ਆ ਬਾਈ ਜੀ ਤੁਹਾਡਾ?
ਹਾਂਜੀ, ਫਿਰ ਸਾਹਿਬ ਤੁਹਾਨੂੰ ਨਹੀਂ ਪੁੱਗਦਾ, ਤੁਸੀਂ ਨਾ ਲਾਓ, ਕੋਈ ਜ਼ਬਰਦਸਤੀ ਹੋਈ ਨਾ।
ਨਹੀਂ ਨਹੀਂ, ਨਾਮ ਕੀ ਆ ਬਾਈ ਜੀ? ਨਾਮ ਦੱਸਿਓ ਮਾੜਾ ਜਿਹਾ ਤੁਹਾਡਾ ਨਾਮ ਤਾਂ ਦੱਸਿਓ ਜੀ ਮਾੜਾ ਜਿਹਾ।
ਕੋਈ ਨਹੀਂ, ਤੁਸੀਂ ਮੈਨੂੰ ਦਫ਼ਤਰ ਦੱਸੋ ਤੁਹਾਡਾ ਜਿਹੜਾ, ਮੈਂ ਆ ਜਾਂਦਾ ਉੱਥੇ।
ਮੈਂ ਇੱਥੇ ਹੀ ਖੜਾ ਜੀ, ਨਾਮ ਤਾਂ ਦੱਸੋ ਪਹਿਲਾਂ ਆਪਦਾ।
ਨਾ, ਨਾਮ ਤੋਂ ਤੁਸੀਂ ਦੱਸੋ ਕੀ ਲੈਣਾ ਤੁਸੀਂ? ਪੱਤਰਕਾਰ ਹੋ ਤੁਸੀਂ, ਛਾਪ ਦੋਗੇ, ਕੋਈ ਗੱਲ ਨਹੀਂ।
ਲੈ ਬਾਈ ਜੀ, ਹੱਦ।
ਅਸੀਂ ਅਸੀਂ ਕਿਹੜਾ ਕੋਈ ਗੁਨਾਹ ਕੀਤਾ?
ਨਹੀਂ, ਗੁਨਾਹ ਤਾਂ ਨਹੀਂ ਕਰਿਆ, ਇੱਥੇ ਲਿਖ ਕੇ ਵੀ ਨਹੀਂ ਨਾ ਲਾਇਆ ਹੋਇਆ ਤੁਸੀਂ ਵੀ ਇਹ ਪਾਰਕਿੰਗ ਆ।
ਹਾਂ, ਫਿਰ ਅਸੀਂ ਕੋਈ ਚੋਰ ਆ? ਅਸੀਂ ਅਸੀਂ ਤੁਹਾਨੂੰ ਮਿਲ ਲਾਂਗੇ ਆ ਕੇ, ਇੰਨੀ ਕਾਹਦੀ ਗੱਲ ਆ ਬਾਈ ਜੀ।
ਮੈਂ ਬਾਈ ਜੀ, ਇੱਥੇ ਲਿਖ ਕੇ ਵੀ ਨਹੀਂ ਲਾਇਆ ਹੋਇਆ ਵੀ ਪਾਰਕਿੰਗ ਆ ਇਹ, ਜਾਂ ਪ੍ਰਾਈਵੇਟ ਪਾਰਕਿੰਗ ਆ ਜਾਂ ਪੈਟਰੋਲ ਪੰਪ ਵਾਲਿਆਂ ਦੀ ਪਾਰਕਿੰਗ ਆ ਇਹ।
ਬਾਈ ਜੀ, ਅਸੀਂ ਭਾਜੀ, ਇਹ ਦੇਖੋ, ਅਸੀਂ ਆਪਦਾ ਪੰਪ ਚਾਲੂ ਰੱਖਣਾ।
ਪੰਪ ਦਾ ਅਲਾਇਦਾ ਜੀ, ਫਿਰ ਇਹ ਤਾਂ ਸਕੈਮ ਹੋ ਰਿਹਾ ਜੀ।
ਜੇ ਤਾਂ ਜੇ ਤੁਸੀਂ ਅੰਦਰ ਲਾਓਗੇ, ਅਸੀਂ ਅੰਦਰ ਲਾ ਦਾਂਗੇ, ਤਵਾ ਦਾਂਗੇ ਤੁਹਾਨੂੰ।
ਤੁਸੀਂ ਆਪਦੀ ਪੰਪ ਦੀ ਤੁਸੀਂ ਬਾਈ ਜੀ ਇੱਥੇ ਫਿਰ ਲਿਖ ਕੇ ਲਾਓ ਨਾ ਜੀ ਵੀ ਇਹ ਪ੍ਰਾਈਵੇਟ ਪਾਰਕਿੰਗ ਪੰਪ ਦੀ ਹੈ ਇਹ। ਇਹ ਤਾਂ ਲੋਕ ਭੁਲੇਖੇ ਨਾਲ ਇੱਧਰ ਆ ਰਹੇ ਨੇ ਗੱਡੀਆਂ।
ਇੱਥੇ ਲਿਖ ਕੇ ਕਿਹਨੇ ਲਾਇਆ ਵੀ ਇਹ ਪਬਲਿਕ ਪਾਰਕਿੰਗ ਹੈ ਜੀ?
ਆ ਇੱਥੇ ਫਿਰ ਲਿਖ ਕੇ ਵੀ ਲਾਓ ਨਾ ਜੀ ਫਿਰ ਜੇ
ਇੱਥੇ ਲਿਖ ਕੇ ਕਿਹਨੇ ਲਾਇਆ ਵੀ ਪਬਲਿਕ ਪਾਰਕਿੰਗ ਹੈ ਇਹ ਜਾਂ ਐਗਜ਼ੀਬਿਸ਼ਨ ਵਾਲਿਆਂ ਦੀ ਪਾਰਕਿੰਗ ਹੈ?
ਤੁਸੀਂ ਪਾਰਕਿੰਗ ਇਹ ਅਪਰੂਵਡ ਕਰਾ, ਬਾਈ ਜੀ ਤੁਸੀਂ ਅਪਰੂਵਡ ਕਰਾਈ ਹੋਈ ਆ ਇਹ
ਇਹ ਕਿਹਨੇ ਲਿਖ ਕੇ ਲਾਇਆ ਇਹ? ਹਾਂਜੀ
ਪਬਲਿਕ ਪਾਰਕਿੰਗ। ਤੁਸੀਂ ਆਪਦੀ ਪ੍ਰਾਈਵੇਟ ਪਾਰਕਿੰਗ ਅਪਰੂਵਡ ਕਰਾਈ ਹੋਈ ਆ, ਤੁਸੀਂ ਪੈਸੇ ਲੈ ਸਕਦੇ ਹੋ ਇਹ ਚੀਜ਼ ਦੇ।
ਸਰ, ਅਸੀਂ ਸੀਐਲਯੂ ਲਿਆ ਹੋਇਆ, ਕੀ ਗੱਲਾਂ ਕਰਦੇ ਹੋ ਤੁਸੀਂ?
ਇਹ ਪਾਰਕਿੰਗ ਦਾ ਪਾਰਕਿੰਗ ਦੀ ਪਰਮਿਸ਼ਨ ਲਈ ਹੋਈ ਆ ਤੁਸੀਂ?
ਮੇਰੇ ਕੋਲੇ ਚੇਂਜ ਆਫ ਲੈਂਡ ਯੂਜ਼ ਦੇ ਮੈਂ ਫਾਰਮ ਭਰੇ ਹੋਏ ਨੇ, ਮੈਂ ਫੀਸ ਭਰੀ ਹੋਈ ਹੈ, ਕੀ ਗੱਲਾਂ ਕਰਦੇ ਹੋ ਤੁਸੀਂ? ਅਸੀਂ ਉਹੀ ਕੋਲੇ ਬੈਠੇ ਹਾਂ।
ਫੀਸ ਨਹੀਂ, ਗੱਲਾਂ ਮੈਂ ਤਾਂ ਗੱਲਾਂ ਇਹ ਕਰ ਰਿਹਾ ਬਾਈ ਜੀ।
ਪੰਪ ਦੇ ਉੱਤੇ ਛੱਬੀ ਐਨਓਸੀਆਂ ਲਈਆਂ ਹੋਈਆਂ ਨੇ, ਤੁਸੀਂ ਕੀ ਤੁਸੀਂ ਯਾਰ, ਤੁਸੀਂ ਜੋ ਕੋਈ ਨਹੀਂ, ਤੁਹਾਨੂੰ ਨਹੀਂ ਮੁੱਕਦਾ, ਤੁਸੀਂ ਨਾ ਲਾਓ ਯਾਰ।
ਹਾਂਜੀ, ਫਿਰ ਇਹ ਲੋਕਾਂ ਤੋਂ, ਆਮ ਲੋਕ ਆਮ ਲੋਕਾਂ ਤੋਂ ਵੀ ਲੈ ਰਹੇ ਹੋ ਜੀ।
ਮੇਰੇ ਕੋਲ ਸੀਐਲਯੂ ਹੈਗੀ ਆ, ਮੈਂ ਅਪਰੂਵ ਕਰ ਦੂੰਗਾ ਜਿੱਥੇ ਤੁਸੀਂ ਲਾਉਂਗੇ।
ਇੱਕ ਮਿੰਟ, ਇੱਕ ਮਿੰਟ ਬਾਈ, ਖੜ ਜਾ ਇੱਕ ਮਿੰਟ, ਜਾਇਓ ਨਾ ਜੀ। ਤੇ ਇਹ ਆਮ ਲੋਕਾਂ ਤੋਂ ਵੀ ਪੈਸੇ ਲੈ ਰਹੇ ਹੋ ਜੀ।
ਹਾਂਜੀ।
ਚਲੋ ਕੋਈ ਗੱਲ ਨਹੀਂ, ਆ ਬੰਦੇ ਨਾਲ ਕਰੋ ਜੀ ਗੱਲ, ਮੈਂ ਤਾਂ ਆਪਦੀ ਵੀਡੀਓ ਬਣਾਉਣਾ। ਆ ਫੜੋ। ਬਾਈ ਜੀ, ਕਿਹੜੇ ਪਿੰਡੋਂ ਆਏ ਹੋ ਤੁਸੀਂ?
ਸ਼ਾਹਪੁਰ ਤੋਂ ਵੀਰੇ।
ਇੱਥੇ ਤੁਸੀਂ ਕੀ ਮਤਲਬ ਕਰਨ ਲੱਗੇ ਸੀਗੇ, ਹੁਣ ਤੁਹਾਨੂੰ ਰੋਕਿਆ ਕਿਉਂ ਗਿਆ?
ਇਹ ਕਹਿੰਦੇ ਪਾਰਕਿੰਗ ਗੱਡੀ ਲਾਉਣ ਲੱਗੇ ਸੀ, ਦੋ ਸੌ ਰੁਪਈਆ ਕਹਿੰਦੇ ਨੇ ਪਾਰਕਿੰਗ।
ਐਗਜੀਬਿਸ਼ਨ ਦੀ ਤੁਸੀਂ ਇੱਥੇ ਸਾਹਮਣੇ ਆਏ ਹੋਏ ਹੋ ਸਾਹਨੇ ਵਾਲਾ ਐਗਜੀਬਿਸ਼ਨ ਤੇ, ਹਨਾ, ਕਿਸਾਨ ਐਕਸਪੋ ਤੇ। ਇੱਥੇ ਕੋਈ ਲਿਖ ਕੇ ਨਹੀਂ ਲਾਇਆ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਪਾਰਕਿੰਗ ਆ?
ਕੁਝ ਨਹੀਂ, ਇਹ ਗੱਡੀਆਂ ਗੱਡੀਆਂ ਖੜੀਆਂ ਨੇ ਵੀਰੇ, ਦੇਖ ਕੇ ਅਸੀਂ ਲਾਉਣ ਲੱਗੇ ਸੀ ਆਪ ਹੀ।
ਇਹਨਾਂ ਨੇ ਆਪ ਹੀ ਇਹਨਾਂ ਨੇ ਆਪ ਹੀ ਦੱਸਿਆ ਜੀ। ਠੀਕ ਹੈ ਜੀ। ਪਰਚੀ ਇਹ ਦੇ ਰਹੇ ਨੇ ਕੋਈ ਤੁਹਾਨੂੰ?
ਨਹੀਂ, ਪਰਚੀ ਨਹੀਂ ਦੇ ਰਹੇ।
ਪਰਚੀ ਤੇ ਕੋਈ ਪ੍ਰੋਪਰ ਐਡਰੈਸ, ਕੋਈ ਪ੍ਰੋਪਰ ਨਾਮ, ਨੰਬਰ ਨਹੀਂ ਲਿਖਿਆ ਹੋਇਆ। ਬਾਈ ਜੀ, ਕਿੱਥੋਂ ਆਏ ਹੋ ਜੀ ਤੁਸੀਂ?
ਕਿਹੜਾ ਵੀਰੇ?
ਹਾਂਜੀ, ਰਾੜਾ ਸਾਹਿਬ ਤੋਂ।
ਰਾੜਾ ਰਾੜਾ ਸਾਹਿਬ ਤੋਂ।
ਇੱਥੇ ਕਾਹਦੀ ਆਏ ਹੋ ਤੁਸੀਂ? ਇਹ ਪਰਚੀ ਕਾਹਦੀ ਕਟਾਈ ਆ? ਦਿਖਾਇਓ ਮਾੜੀ ਜੀ, ਖੋਲਿਓ ਇਹਨੂੰ। ਕਿੰਨੇ ਪੈਸੇ ਦਿੱਤੇ ਆ ਜੀ ਤੁਸੀਂ? ਪੰਜਾਹ ਰੁਪਏ ਐਡਵਾਂਸ ਚ ਦਿੱਤੇ ਆ। ਇੱਥੇ ਕੋਈ ਪਾਰਕਿੰਗ ਦੋ ਸੌ ਰੁਪਏ ਲਿਖਿਆ ਹੋਇਆ, ਆਹ ਦੇਖ ਸਕਦੇ ਹੋ। ਇੱਥੇ ਕੋਈ ਪ੍ਰੋਪਰ ਨੰਬਰ ਨਹੀਂ ਲਿਖਿਆ, ਕੋਈ ਰਜਿਸਟ੍ਰੇਸ਼ਨ ਨੰਬਰ ਨਹੀਂ ਲਿਖਿਆ, ਕੁਝ ਨਹੀਂ ਲਿਖਿਆ। ਇੱਕ ਪ੍ਰਿੰਟਡ ਪਰਚੀ ਆ ਆਰ ਐਸ ਪਾਰਕਿੰਗ, ਤੇ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਕੋਈ ਰਜਿਸਟਰ ਰਜਿਸਟਰ ਦਾ ਨੰਬਰ ਹੈ ਨਹੀਂ ਬਾਈ ਇੱਥੇ ਕੋਈ।
ਹੁਣ ਕੀ
ਕੱਲ ਨੂੰ ਜੇ ਤੁਹਾਡੀ ਮੋਟਰਸਾਈਕਲ ਜਾਂ ਕਿਸੇ ਵੀ ਚੀਜ਼ ਦਾ ਕੋਈ ਨੁਕਸਾਨ ਹੁੰਦਾਗਾ ਗੱਡੀ ਦਾ, ਤੁਸੀਂ ਜਾ ਕੇ ਰਿਪੋਰਟ ਕਰਾਓਗੇ ਤੇ ਆਥੋਰਾਈਜ਼ਡ ਤਾਂ ਹੈ ਹੀ ਨਹੀਂ ਇਹ।
ਹੁਣ ਕੀ ਕਰੀਏ ਵੀਰੇ, ਖੜਾਉਣਾ ਤਾਂ ਹੈਗਾ ਹੀ।
ਫਿਰ ਇਹ ਜ਼ਿੰਮੇਵਾਰ ਨੇ ਪੂਰੇ ਇਹ। ਇੱਥੇ ਥੱਲੇ ਲਿਖਿਆ ਵੀ ਵੀ ਹੋਇਆ ਪਾਰਕਿੰਗ ਐਟ ਓਨਰ ਰਿਸਕ, ਇਹ ਤੁਹਾਡੇ ਆਪਦੇ ਰਿਸਕ ਤੇ ਇੱਥੇ ਪਾਰਕ ਕਰੀ ਹੋਈ ਹੈ ਜੀ ਗੱਡੀ।
ਹੁਣ ਕੋਈ ਜਗ੍ਹਾ ਹੀ ਹੈ ਨਹੀਂ ਵੀਰੇ ਆਉਣ ਦੇ ਨੂੰ, ਕੀ ਕਰੀਏ ਫਿਰ, ਖੜਾਉਣਾ ਤਾਂ ਹੈਗਾ ਹੀ।
ਠੀਕ ਜੀ।